ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ ਦੁਸ਼ਹਿਰਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੁਸ਼ਹਿਰਾ ਕਮੇਟੀ ਸ਼ਾਹਕੋਟ ਵੱਲੋਂ ਕਮੇਟੀ ਦੇ ਪ੍ਰਧਾਨ ਰਾਹੁਲ ਪੰਡਿਤ ਦੀ ਅਗਵਾਈ 'ਚ ਦੁਸ਼ਹਿਰਾ ਗਰਾਊਂਡ ਸ਼ਾਹਕੋਟ ਵਿਖੇ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸਵੇਰ ਤੋਂ ਹੀ ਦੁਸ਼ਹਿਰਾ ਗਰਾਊਂਡ 'ਚ ਭਾਰੀ ਰੌਣਕਾਂ ਦੇਖਣ ਨੂੰ ਮਿਲੀਆਂ। ਇਸ ਮੌਕੇ ਵੱਡੀ ਗਿਣਤੀ 'ਚ ਸ਼ਰਧਾਲੂ ਮਹਾਤਮਾ ਰਾਵਣ ਦੇ ਬੁੱਤ ਅੱਗੇ ਨਤਮਸਤਕ ਹੋਏ ਅਤੇ ਮਹਾਤਮਾ ਰਾਵਣ ਦੀ ਪੂਜਾ ਕੀਤੀ। ਇਸ ਮੌਕੇ ਵੱਖ-ਵੱਖ ਝਾਂਕੀਆਂ ਖਿੱਚ ਦਾ ਕੇਂਦਰ ਰਹੀਆਂ। ਇਸ ਦੌਰਾਨ ਓਂਕਾਰ ਸਿੰਘ ਬਰਾੜ ਡੀਐਸਪੀ ਸ਼ਾਹਕੋਟ ਅਤੇ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਐਸਐਚਓ ਸ਼ਾਹਕੋਟ ਦੀ ਅਗਵਾਈ 'ਚ ਦੁਸ਼ਹਿਰਾ ਗਰਾਊਂਡ ਵਿਖੇ ਤਾਇਨਾਤ ਮੁਲਾਜ਼ਮਾਂ ਨੇ ਸਵੇਰ ਤੋਂ ਸ਼ਾਮ ਤੱਕ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਈ। ਇਸ ਮੌਕੇ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵਿਧਾਇਕ ਹਲਕਾ ਸ਼ਾਹਕੋਟ, ਪਰਮਿੰਦਰ ਸਿੰਘ ਪਿੰਦਰ ਪੰਡੋਰੀ ਇੰਚਾਰਜ ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ, ਬੀਬੀ ਰਣਜੀਤ ਕੌਰ ਕਾਕੜ ਕਲਾਂ ਡਾਇਰੈਕਟਰ ਇਨਫੋਟੈਕ ਪੰਜਾਬ, ਡਾਕਟਰ ਅਮਰਜੀਤ ਸਿੰਘ ਥਿੰਦ ਸੀਨੀਅਰ ਸੂਬਾ ਆਗੂ ਬੀਜੇਪੀ, ਰਾਣਾ ਹਰਦੀਪ ਸਿੰਘ ਸੀਨੀਅਰ ਭਾਜਪਾ ਆਗੂ ਹਲਕਾ ਸ਼ਾਹਕੋਟ, ਐਡਵੋਕੇਟ ਬਚਿੱਤਰ ਸਿੰਘ ਕੋਹਾੜ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਬ੍ਰਿਜ ਭੁਪਿੰਦਰ ਸਿੰਘ ਕੰਗ ਸਾਬਕਾ ਗ੍ਰਹਿ ਮੰਤਰੀ ਪੰਜਾਬ, ਐਡਵੋਕੇਟ ਦੀਪਕ ਸ਼ਰਮਾ ਮਲਸੀਆਂ ਸੀਨੀਅਰ ਭਾਜਪਾ ਆਗੂ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਦੁਸ਼ਹਿਰੇ ਦੇ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਮਹਿਮਾਨਾਂ ਵੱਲੋਂ ਜਿੱਥੇ ਸਹਿਯੋਗੀ ਸੱਜਣਾ ਅਤੇ ਪ੍ਰਮੁੱਖ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਦੁਸ਼ਹਿਰਾ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਯਾਦਗਾਰੀ ਚਿੰਨ੍ਹ ਭੇਟ ਕਰਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਸ਼ਾਮ ਸਮੇਂ ਸੁੰਦਰ ਆਤਿਸ਼ਬਾਜ਼ੀ ਕੀਤੀ ਗਈ ਅਤੇ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲਿਆਂ ਨੂੰ ਅਗਨ ਭੇਟ ਕੀਤਾ ਗਿਆ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਸ਼੍ਰੀ ਰਾਮ ਜੀ, ਮੈਂ ਦੁਸਹਿਰਾ ਕਮੇਟੀ ਮੀਡੀਆ ਇੰਚਾਰਜ ਪਰਮਿੰਦਰ ਮੈਸਨ। ਦੁਸਹਿਰਾ ਇਸ ਸਾਲ ਵੀ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਸ਼ਹਿਰ ਦੀਆਂ ਵੱਖ-ਵੱਖ ਪਾਰਟੀਆਂ, ਪਿੰਦਰ ਪੰਡੋਰੀ ਹਲਕਾ ਇੰਚਾਰਜ ਸ਼ਾਹਕੋਟ, ਐਮਐਲਏ ਲਾਡੀ ਸ਼ੇਰੋਵਾਲੀਆ ਜੀ, ਸਰਦਾਰ ਬਚਿੱਤਰ ਸਿੰਘ ਕੁਹਾੜ ਅਕਾਲੀ ਦਲ ਪਾਰਟੀ, ਰਾਣਾ ਹਰਦੀਪ ਬੀਜੇਪੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸ਼ਾਹਕੋਟ ਵਾਸੀਆਂ ਦਾ ਬਹੁਤ ਸਹਿਯੋਗ ਆ ਤੇ ਖਾਸ ਕਰਕੇ ਐਨਆਰਆਈ ਵੀਰਾਂ ਦਾ। ਐਨਆਰਆਈ ਵੀਰ ਸਾਨੂੰ ਬਹੁਤ ਹੀ ਵੱਧ ਤੋਂ ਵੱਧ ਸੇਵਾ ਪਾ ਕੇ ਸ਼ਾਹਕੋਟ ਤੇ ਦੁਸਹਿਰੇ ਨੂੰ ਚਾਰ ਚੰਦ ਲਗਾ ਰਹੇ ਨੇ। ਬਹੁਤ ਬਹੁਤ ਧੰਨਵਾਦ। ਮੈਂ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ ਜੋ ਔਰ ਮੈਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਾਡੇ ਦੁਸਹਿਰਾ ਕਮੇਟੀ ਜਿਨ੍ਹਾਂ ਦੀ ਬਦੌਲਤ ਚੱਲਦੀ ਆ, ਉਹ ਅੱਜ ਇਸ ਧਰਤੀ ਤੇ ਨਹੀਂ ਹੈ, ਪ੍ਰੇਮ ਜਿੰਦਲ ਜੀ, ਉਹਨਾਂ ਦਾ ਬਹੁਤ ਸਹਿਯੋਗ ਆ ਸਾਡੇ ਦੁਸਹਿਰਾ ਕਮੇਟੀ ਨੂੰ ਤੇ ਪ੍ਰੇਮ ਜਿੰਦਲ ਜੀ ਦੇ ਬੂਟੇ ਲਾਏ ਹੋਏ ਆ, ਉਹਨਾਂ ਦੇ ਸਹਿਯੋਗ ਨਾਲ ਹੀ ਸਾਡੀ ਦੁਸਹਿਰਾ ਕਮੇਟੀ ਇਕਜੁੱਟ ਹੋ ਕੇ ਸੇਵਾ ਕਰਦੇ ਆ ਤੇ ਕਰਦੇ ਰਹਿਣਗੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਮੈਂ ਰਾਹੁਲ ਪੰਡਿਤ, ਪ੍ਰਧਾਨ ਦੁਸਹਿਰਾ ਕਮੇਟੀ ਸ਼ਾਹਕੋਟ। ਪਹਿਲਾਂ ਤਾਂ ਸਾਰੇ ਸ਼ਾਹਕੋਟ ਵਾਸੀ, ਨਗਰ ਵਾਸੀ ਤੇ ਹਲਕਾ ਵਾਸੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਅਸੀਂ ਕਹਿ ਲਓ ਕਿ ਆਪਣੇ ਕਮੇਟੀ ਦੇ ਸਹਿਯੋਗ ਨਾਲ ਇਹ ਦੁਸਹਿਰੇ ਦਾ ਤਿਉਹਾਰ ਮਨਾਉਂਦੇ ਆ ਤੇ ਸਾਰੇ ਐਨ ਆਰ ਆਈ ਵੀਰ ਜਿਹੜੇ ਦੇਸ਼ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਦੇ ਸਹਿਯੋਗ ਨਾਲ ਵੀ ਇਹ ਦੁਸਹਿਰੇ ਦਾ ਤਿਉਹਾਰ ਵਧੀਆ ਮਨਾਇਆ ਜਾਂਦਾ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਅੱਜ ਦੁਸ਼ਹਿਰੇ ਵਾਲੇ ਦਿਨ ਜੋ ਕਿ ਕਹਿ ਲਓ ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਦਿਖਾਈਆਂ ਜਾਣਗੀਆਂ ਤੇ ਹੁਣ ਕਹਿ ਲਓ ਥੋੜੇ ਟਾਈਮ ਤੱਕ ਲਕਸ਼ਮਣ ਮੂਰਛਾ ਵੀ ਦਿਖਾਈ ਜਾਏਗੀ, ਜੋ ਕਿ ਕਹਿ ਲਓ ਕਿ ਆਪਣੇ ਪੰਜਾਬ ਦੇ ਦੂਰ ਦੂਰ ਦੇ ਸ਼ਹਿਰਾਂ ਤੋਂ ਲੋਕ ਇੱਥੇ ਸਪੈਸ਼ਲ ਸ਼ਾਹਕੋਟ ਦੀ ਲక్ష్ਮਣ ਮੂਰਛਾ ਦੇਖਣ ਆਉਂਦੇ ਆ। ਤੇ ਮੈਂ ਸਾਰੇ ਕਹਿ ਲਓ ਆਪਣੇ ਸ਼ਾਹਕੋਟ ਵਾਸੀ, ਨਗਰ ਵਾਸੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਅੱਜ ਸ਼ਾਹਕੋਟ ਸ਼ਹਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਰਾਮ ਭਗਵਾਨ ਦਾ ਪਵਿੱਤਰ ਦਿਹਾੜਾ ਦੁਸਹਿਰਾ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸ਼ਾਹਕੋਟ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਨਗਰ ਨਿਵਾਸੀ ਅਤੇ ਸ਼ਹਿਰ ਨਿਵਾਸੀ ਅਤੇ ਐਨ I R ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ। ਇਸ ਦੁਸਹਿਰੇ ਦੀ ਬੜੀ ਹੀ ਵੱਡੀ ਪਰੰਪਰਾ ਹੈ ਕਿ ਇਹ ਜਿਹੜਾ ਦੁਸਹਿਰਾ ਹਰ ਸਾਲ ਦੀ ਤਰ੍ਹਾਂ ਲੱਗਦਾ ਹੈ ਸ਼ਾਹਕੋਟ ਦੇ ਵਿੱਚ, ਇਸ ਦੁਸਹਿਰੇ ਨੂੰ ਦੇਖਣ ਲਈ ਬੜੇ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਇਸ ਦੁਸਹਿਰੇ ਦੀ ਰੌਣਕ ਨੂੰ ਵਧਾਉਂਦੀਆਂ ਹਨ ਤੇ ਰਾਮ ਭਗਵਾਨ ਦਾ ਜਿਹੜਾ ਹੈਗਾ ਏ ਪਵਿੱਤਰ ਦਿਹਾੜਾ, ਇਹਨੂੰ ਦੇਖਣ ਲਈ ਆਉਂਦੇ ਨੇ। ਇਸ ਦੁਸਹਿਰੇ ਨੂੰ ਮਨਾਉਣ ਦੇ ਲਈ ਸਾਡੀ ਜਿਹੜੀ ਸ਼ਾਹਕੋਟ ਦੀ ਦੁਸਹਿਰਾ ਕਮੇਟੀ ਆ, ਸਮੁੱਚੀ ਟੀਮ ਇਸ ਦੁਸਹਿਰਾ ਕਮੇਟੀ ਦੀ, ਜਿਹੜੀ ਕਿ ਇਸ ਨੂੰ ਨੇਪਰੇ ਚਾੜ੍ਹਨ ਲਈ ਤਹਿ ਦਿਲ ਦੇ ਨਾਲ ਦਿਲੋਂ ਰਾਤ ਇੱਕ ਦਿਨ ਕਰਕੇ ਇਸ ਜਿਹੜਾ ਪਵਿੱਤਰ ਦਿਹਾੜੇ ਨੂੰ ਨੇਪਰੇ ਚਾੜ੍ਹਿਆ ਜਾਂਦਾ ਹੈ। ਸੋ ਅੱਜ ਬੜੀ ਇਹ ਖੁਸ਼ੀ ਦੀ ਗੱਲ ਹੈ ਔਰ ਮੈਂ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਭੈਣ ਭਰਾ ਜਿੰਨੇ ਵੀ ਅੱਜ ਇਸ ਦੁਸਹਿਰੇ ਦੀ ਰੌਣਕ ਦੇ ਵਿੱਚ ਸ਼ਾਮਲ ਹੋਏ ਆ, ਮੈਂ ਆਪਣੇ ਵੱਲੋਂ ਔਰ ਦੁਸਹਿਰਾ ਕਮੇਟੀ ਦੇ ਸਰਪ੍ਰਸਤ ਹੁੰਦਿਆਂ ਹੋਇਆਂ ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਵਾਂ ਸਾਰੀ ਹੀ ਸਮੁੱਚੀ ਦੁਸਹਿਰਾ ਕਮੇਟੀ, ਪ੍ਰਬੰਧਕ ਕਮੇਟੀ, ਜਿਹੜੀ ਰਾਤ ਦਿਨ ਇੱਕ ਕਰਕੇ ਜਿਨ੍ਹਾਂ ਨੇ ਰਾਮ ਵਿਆਹ ਦੇ ਵਿੱਚ ਬਹੁਤ ਵਧੀਆ ਝਾਕੀਆਂ, ਬੜੀਆਂ ਸੁੰਦਰ ਝਾਕੀਆਂ ਜਿਹੜੀਆਂ ਪੇਸ਼ ਕੀਤੀਆਂ ਨੇ। ਸੋ ਇਹ ਸਾਰੀ ਬੜਾ ਤਕੜਾ ਉਪਰਾਲਾ ਹੈ ਦੁਸਹਿਰਾ ਕਮੇਟੀ ਦੇ। ਮੈਂ ਵਧਾਈ ਦਿੰਦਾ ਸਾਰੀ ਸਮੁੱਚੀ ਟੀਮ ਨੂੰ ਔਰ ਸਾਰੇ ਹੀ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਤਹਿ ਦਿਲੋਂ ਰਾਤ ਦਿਨ ਇੱਕ ਕਰਕੇ ਇਸ ਨੂੰ ਨੇਪਰੇ ਚਾੜ੍ਹਿਆ। ਸੋ ਇਹ ਜਿਹੜਾ ਦੁਸਹਿਰਾ ਵਾ, ਇਸ ਦੁਸਹਿਰੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜੀ ਲక్ష్ਮਣ ਮੂਰਛਾ ਆਉਂਦੀ ਆ, ਉਹ ਸਹੀ ਮਾਇਨਿਆਂ ਦੇ ਵਿੱਚ ਸਹੀ ਤਰੀਕੇ ਨਾਲ ਦੇਖਣ ਯੋਗ ਹੁੰਦੀ ਆ ਔਰ ਸਹੀ ਜਿਹੜੀ ਮੂਰਛਾ ਹੈਗਾ ਉਹ ਲక్ష్ਮਣ ਜੀ ਨੂੰ ਆਉਂਦੀ ਆ। ਇਹ ਜਿਹੜਾ ਦੁਸਹਿਰਾ ਜਿਹੜਾ ਹੈਗਾ ਤਿਉਹਾਰ ਹੈਗਾ, ਨੇਕੀ ਦੇ ਤੇ ਬਦੀ ਦੇ ਪ੍ਰਤੀਕ ਹੈ। ਸੋ ਇਸ ਅਵਸਰ ਦੇ ਉੱਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਦੁਸਹਿਰਾ ਕਮੇਟੀ ਦੇ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।